ਤਾਂ ਸਭ ਕੁਝ ਤਹਿਸ ਨਹਿਸ ਹੋ ਗਿਆ, ਤਾਂ ਫਿਰ ਧੀ ਦਾ ਵਿਆਹ ਹੁਣ ਕਿਸ ਤਰ੍ਹਾਂ ਕਰ ਪਾਓਗੇ?
ਹੁਣ ਤੇ ਵੀਰ ਜੀ ਤੁਹਾਡੇ ਵਰਗੇ ਵੀਰ ਭਰਾ ਕੋਈ ਮਦਦ ਕਰਨਗੇ ਤੇ ਉਹ ਵਿਆਹ ਕਰ ਸਕਦੇ, ਜਾਂ ਕੋਈ ਸਰਕਾਰ ਸਾਡੀ ਮਦਦ ਕਰੇ ਤੇ ਫੇਰ ਆ, ਨਹੀਂ ਤੇ ਅਸੀਂ ਵਿਆਹ ਕਿਵੇਂ ਕਰ ਸਕਦੇ ਹਾਂ? ਬਹਿਣ ਵਾਲਾ ਵੀ ਥਾਂ ਘਰ 'ਚ ਹੈ ਨਹੀਂ ਆ, ਤੇ ਜੇ ਕੋਈ ਚਾਰ ਭੈਣ ਭਰਾ ਆਉਣਗੇ ਅਸੀਂ ਕਿੱਥੇ ਬਿਠਾ ਸਕਦੇ ਹਾਂ ਉਹਨਾਂ ਨੂੰ? ਤੇ ਬਹੁਤ ਵੱਡੀ ਮੁਸੀਬਤ ਪੈ ਗਈ ਆ, ਬਹੁਤ ਔਖਾ ਵੀ ਜਿੱਦਾਂ ਕਮਰਾ ਵੀ ਡਿੱਗਣ ਵਾਲਾ ਵਾ। ਇਹ ਪਰਿਵਾਰ ਲੈ ਕੇ ਬਹਿ ਗਏ ਤੇ ਮੀਂਹ ਕਣੀ 'ਚ ਸਾਨੂੰ ਪਤਾ ਨਹੀਂ ਕਿਹੜੇ ਵੇਲੇ ਸਾਡੇ ਉੱਤੇ ਛੱਤ ਡਿੱਗ ਜੇਗੀ। ਬਹੁਤ ਜ਼ਿਆਦਾ ਮੁਸ਼ਕਲ ਹੋ ਗਈ ਆ ਸਾਨੂੰ ਤਾਂ ਬਹਿਣਾ।
ਹੁਣ ਘਰ ਛੱਡ ਕੇ ਪਾਸੇ ਰਹਿ ਰਹੇ ਕਿਤੇ?
ਹਾਂਜੀ, ਘਰ ਛੱਡ ਕੇ ਪਾਸੇ ਰਹਿ ਰਹੇ ਹਾਂ। ਹਾਂਜੀ, ਜਿੱਦਣ ਜ਼ਿਆਦਾ ਪਾਣੀ ਚੜਿਆ ਅਸੀਂ ਰਾਤ ਪਾਣੀ 'ਚ ਬਹਿ ਗਏ।
ਕਦੇ ਸੋਚਿਆ ਸੀਗਾ ਕਿ ਅਸੀਂ ਧੀ ਦਾ ਵਿਆਹ ਰੱਖਾਂਗੇ ਤਾਂ ਇੰਨਾ ਵੱਡਾ ਨੁਕਸਾਨ ਹੋ ਜਾਏਗਾ?
ਨਹੀਂ ਵੀਰ ਜੀ, ਇਹ ਮਾਲਕ ਮੁਸੀਬਤ ਪਾਉਣ ਵਾਲਾ ਵਾ, ਕੀ ਕਰ ਸਕਦੇ ਹੁਣ, ਉਹਦੇ ਅੱਗੇ ਕੋਈ ਆਪਣਾ ਜ਼ੋਰ ਨਹੀਂ ਚੱਲਦਾ। ਤੇ ਆਪਣਾ ਤੇ ਇੱਕ ਭੈਣ ਭਰਾ ਸਾਡੀ ਕੋਈ ਮਦਦ ਕਰ ਸਕੇ ਤੇ ਸਾਡਾ ਘਰ ਬਣ ਜੇ, ਅਸੀਂ ਆਪਣੀ ਧੀਆਂ ਵਿਆਹ ਲਾ ਦਈਏ। ਤਿੰਨ ਬੇਟੀਆਂ ਵਾ, ਇੱਕ ਬੇਟਾ, ਤੇ ਕੋਈ ਭੈਣ ਭਰਾ ਸੰਸਥਾ ਵਾਲਾ ਜਾਂ ਕੋਈ ਸਰਕਾਰ ਸਾਡੀ ਮਦਦ ਕਰੇ ਤੇ ਅਸੀਂ ਉੱਠ ਸਕਦੇ, ਨਹੀਂ ਤੇ ਅਸੀਂ ਉੱਠ ਨਹੀਂ ਸਕਦੇ।
ਆਪਣੇ ਮਾਧਿਅਮ ਰਾਹੀਂ ਅਦਾਰਾ Nirpakh Post ਰਾਹੀਂ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ। ਇਸ ਧੀ ਦਾ, ਇਸ ਭੈਣ ਦਾ ਘਰ ਜਿਹੜਾ ਹੈਗਾ ਆ, ਆਉਣ ਵਾਲੇ ਦਿਨਾਂ ਦੇ ਵਿੱਚ ਵਿਆਹ ਹੈਗਾ ਔਰ ਵਿਆਹ ਦੇ ਵਿੱਚ ਸਹਿਯੋਗ ਕੀਤਾ ਜਾਵੇ।